budhlada ਦੇ ਵਾਰਡ ਨੰਬਰ ਸਤਾਰਾਂ 'ਚ ਬੀਤੀ ਰਾਤ ਹੋਈ ਤੇਜ਼ ਬਾਰਿਸ਼ ਨੇ ਇੱਕ ਗਰੀਬ ਪਰਿਵਾਰ ਦੀ ਜ਼ਿੰਦਗੀ ਉਲਟ ਕੇ ਰੱਖ ਦਿੱਤੀ। ਰਾਤ ਦੋ ਵਜੇ ਦੇ ਕਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਪਈ, ਜਿਸ ਕਾਰਨ ਨਾ ਸਿਰਫ ਘਰ ਦਾ ਕਾਫੀ ਸਮਾਨ ਨਸ਼ਟ ਹੋ ਗਿਆ, ਸਗੋਂ ਪਰਿਵਾਰ ਦੀ ਸੁਰੱਖਿਆ ਵੀ ਖਤਰੇ 'ਚ ਪੈ ਗਈ। ਇਹ ਪਰਿਵਾਰ ਪਹਿਲਾਂ ਹੀ ਆਰਥਿਕ ਤੰਗੀ 'ਚ ਜੀ ਰਿਹਾ ਸੀ। ਪਰਿਵਾਰ ਦੀ ਇੱਕ ਔਰਤ, ਜੋ ਕਿ ਚੂਲੇ ਦੇ ਆਪਰੇਸ਼ਨ ਤੋਂ ਗੁਜ਼ਰ ਰਹੀ ਹੈ, ਮਰੀਜ਼ ਦੀ ਹਾਲਤ 'ਚ ਹੈ। ਉਤੋਂ ਛੱਤ ਡਿੱਗਣ ਦੀ ਇਹ ਘਟਨਾ ਜਿਵੇਂ ਕਿ ਦੂਜਾ ਪਹਾੜ ਟੁੱਟ ਪਿਆ ਹੋਵੇ। ਪਰਿਵਾਰ ਵੱਲੋਂ ਸਮਾਜ ਸੇਵੀ ਸੰਸਥਾਵਾਂ, ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੀ ਛੱਤ ਤੁਰੰਤ ਪਵਾ ਕੇ ਦਿੱਤੀ ਜਾਵੇ।
ਹਾਂਜੀ, ਮੈਂ ਵਾਰਡ ਨੰਬਰ ਸਤਾਰਾਂ ਤੋਂ ਸਾਬਕਾ ਐਮਸੀ ਕੇਵਲ ਸਿੰਘ ਜੀ। ਮੈਂ ਇਸ ਪਰਿਵਾਰ ਨਾਲ ਬਹੁਤ ਹਮਦਰਦੀ ਜ਼ਾਹਰ ਕਰਦਾ, ਕਿਉਂਕਿ ਇਹਨਾਂ ਦਾ ਰਾਤ ਦੋ ਵਜੇ ਮੀਂਹ ਕਾਰਨ ਛੱਤ ਡਿੱਗ ਪਈ। ਇਸ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਬੇਟੀ ਹੈ, ਸਾਹਮਣੇ ਬੈਠੀ ਹੈ, ਇਹਦਾ ਚੂਲੇ ਦਾ ਆਪਰੇਸ਼ਨ ਹੋਣਾ ਹੈ, ਉਧਰ ਲੱਖ ਰੁਪਏ ਵਾਂਗੂ ਲੱਗਣਾ ਹੈ, ਇਸ ਕਰਕੇ ਇਹ ਉਧਰ ਦਾ ਇੰਤਜ਼ਾਮ ਕਰ ਰਹੇ ਸਨ, ਪਰ ਰਾਤੀ ਇਹਨਾਂ ਦੀ ਛੱਤ ਡਿੱਗ ਪਈ। ਇਹਨਾਂ ਦੀ ਸਰਕਾਰ ਵੱਲੋਂ ਮੈਨੂੰ ਮੇਰੀ ਮੰਗ ਹੈ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕਈ ਵਾਰ ਇਹਨਾਂ ਦੇ ਫਾਰਮ ਆਵਾਸ ਯੋਜਨਾ ਦੇ ਤਹਿਤ ਅਸੀਂ ਭਰ ਚੁੱਕੇ ਹਾਂ, ਪਰ ਕਿਤੇ ਇਹਨਾਂ ਦੀ ਸੁਣਵਾਈ ਨਹੀਂ ਹੋਈ। ਬਹੁਤ ਹੀ ਗ- ਗਰੀਬ ਪਰਿਵਾਰ ਹੈ। ਅਸੀਂ ਇਹਨਾਂ ਨਾਲ ਬਹੁਤ ਹਮਦਰਦੀ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਵੱਧੋ ਵੱਧ ਮਦਦ ਕੀਤੀ ਜਾਵੇ।
ਅਸੀਂ ਜੀ ਇੱਕ ਮੀਂਹ ਪੈਣ ਕਾਰਨ, ਬਹੁਤ ਜ਼ਿਆਦਾ ਬਾਰਿਸ਼ ਹੋਣ ਕਾਰਨ ਅਸੀਂ ਨਾ ਗਰੀਬ ਪਰਿਵਾਰ ਨਾਲੋਂ ਸੰਬੰਧ ਰੱਖਦੇ ਹਾਂ। ਰਾਤੀ ਦੋ ਕੁ ਵਜੇ ਸਾਡੀ ਇਹ ਛੱਤ ਡਿੱਗ ਗਈ ਤੇ ਅਸੀਂ ਦੋ ਤਿੰਨ ਵਾਰੀ ਫਾਰਮ ਭਰੇ ਵੀ ਨੇ ਜੀ, ਜਿਹੜੇ ਸਕੀਮ ਵਾਲੇ ਨੇ ਉਹ ਸਾਡੇ ਕੋਈ ਉਹ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਆ ਬਸ ਬੈ- ਬੈਠਣ ਜੋਗਾ ਸਾਡੀ ਆ ਛੱਤ ਹੋ ਜੇ ਜੀ।
ਇੱਥੇ ਨਾਲ ਹੀ ਮੇਰੇ ਘਰ ਦੇ ਨਾਲ ਸੁਖਦੇਵ ਸਿੰਘ ਅ, ਸੁੱਖਾ, ਇੱਥੇ ਜੋ ਮ- ਆਹ ਕਾਰਖਾਨੇ ਦੇ ਵਿੱਚ ਮੇਰੇ ਵਿਚਾਰਾ ਮਿਸਤਰੀ ਆ। ਇਹਦੀ ਪਹਿਲਾਂ ਛੇ ਮਹੀਨੇ ਹੋ ਗਏ ਲੱਤ ਟੁੱਟੀ ਆ। ਇਹ ਕੰਮ ਕਾਰ ਤੋਂ ਵਿਹਲਾ ਆਪਣੇ ਘਰੇ ਬੈਠਾ ਸੀਗਾ। ਰਾਤ ਅ, ਰਾਤ ਮੀਂਹ ਪੈਣ ਕਰਕੇ ਦੋ ਤਿੰਨ ਦਿਨ ਹੋ ਗਏ ਲਗਾਤਾਰ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ, ਛੱਤਾਂ ਚੋ ਰਹੀਆਂ ਨੇ ਔਰ ਜਿਹੜੀ ਛੱਤਾਂ ਦੀ ਕ- ਚੋਣ ਕਰਨ ਕਰਕੇ, ਪਾਣੀ ਦੇ ਕਾਰਨ ਕਰਕੇ, ਮੀਂਹ ਦੇ ਕਾਰਨ ਕਰਕੇ ਇਹ ਛੱਤ ਡਿੱਗ ਪਈ ਆ ਇਹਦੀ ਰਾਤ। ਅ, ਬਹੁਤ ਸਾਰਾ ਸਮਾਨ ਇਹਦੇ ਥੱਲੇ ਦਬ ਗਿਆ। ਸੋਫਾ ਅ, ਜਿਹੜਾ ਹੈਗਾ ਉਹ ਵੀ ਦਬ ਗਿਆ, ਬਾਕਸ ਬੈੱਡ ਆ ਉਹ ਵੀ ਦਬ ਗਿਆ। ਬਾਕਸ ਬੈੱਡ ਦੇ ਵਿੱਚ ਬਹੁਤ ਸਾਰਾ ਕੀਮਤੀ ਸਮਾਨ ਸੀ ਇਹਨਾਂ ਦਾ, ਜਿਵੇਂ ਮੋਬਾਈਲ ਵਗੈਰਾ, ਇਹਨਾਂ ਦੀਆਂ ਦਵਾਈਆਂ, ਲੱਤਾਂ ਜਿਹੜੀਆਂ ਟੁੱਟੀਆਂ ਜਾਂ ਕੋਈ ਹੋਰ ਪੈਸਾ ਟਕਾ ਆਪਦਾ, ਅ, ਬਿਸਤਰੇ ਵਗੈਰਾ, ਭਾਂਡੇ ਠਿੱਕਰ, ਉਹ ਸਾਰੇ ਉਹਦੇ ਬਾਕਸ ਬੈੱਡ ਦੇ ਵਿੱਚ ਸੀ, ਉਹ ਵੀ ਵਿੱਚੇ ਦਬ ਗਿਆ। ਹੋਰ ਵੀ ਆਪਦਾ ਕੀਮਤੀ ਸਮਾਨ ਵਿੱਚ ਦਬ ਗਿਆ। ਇਹਦੇ ਕਾਰਨ ਕਰਕੇ ਇੱਧਰਲੇ ਨਾਲ ਦੇ ਨਾਲ ਜਿਹੜਾ ਕਮਰਾ ਹੈਗਾ ਦੂਸਰਾ ਪਾਸੇ, ਉਹ ਵੀ ਖਿੱਚਿਆ ਗਿਆ। ਉਹਦੇ ਨਾਲ ਬਰਾਂਡਾ, ਉਹ ਵੀ ਸਾਰਾ ਤ- ਤਹਿਸ ਨਹਿਸ ਹੋ ਗਿਆ, ਡਿੱਗਣੋਂ ਕਰਨਾ ਕਿਨਾਰੇ ਆ। ਇਹਦੇ ਕਾਰਨ ਕਰਕੇ ਆ ਸਾਰੇ ਘ- ਘਰ ਦੇ ਵਿੱਚ ਕਰੰਟ ਵੀ ਆ ਗਿਆ, ਅਸੀਂ ਹੁਣ ਕਰੰਟ ਵੀ ਕਟਵਾਇਆ ਹੈਗਾ ਤੇ ਇਹਦੇ ਕਰਕੇ ਕਾਫੀ ਨੁਕਸਾਨ ਹੋਇਆ। ਛੇ ਮਹੀਨੇ ਹੋ ਗਏ ਵਿਚਾਰੇ ਨੂੰ ਮੰਜੇ 'ਚ ਪਏ ਨੂੰ। ਇਸ ਕਰਕੇ ਉਹਨੂੰ ਯੋਗ ਮੁਆਵਜ਼ਾ ਅਸੀਂ ਸਮਾਜ ਸੇਵੀ ਸੰਸਥਾਵਾਂ ਤੋਂ, ਸਰਕਾਰ ਤੋਂ ਤੇ ਲੋਕਲ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ ਤੇ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਦੇ ਕੇ ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਸਿਰ ਦੇ ਉੱਤੇ ਕੋਈ ਛੱਤ ਨਹੀਂ ਰਹੀ, ਹੁਣ ਇਹ ਰੋਟੀ ਪਕਾਉਣ ਨੂੰ ਵੀ ਕੋਈ ਜਗ੍ਹਾ ਨਹੀਂ ਬਚੀ ਜਿੱਥੇ ਜ- ਰਾਤ ਨੂੰ ਸੌਂ ਸਕਣ। ਉੱਥੇ ਵੀ ਜਿਹੜੇ ਬੱਚੇ ਆ, ਨਿੱਕੇ ਨਿੱਕੇ ਬੱਚੇ ਆ, ਬਾਰਿਸ਼ ਦੇ ਵਿੱਚ ਬੈਠੇ ਆ। ਇਸ ਕਰਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਕੋਈ ਯੋਗ ਯੋਗ ਮੁਆਵਜ਼ਾ ਦੇ ਕੇ ਇਹਨਾਂ ਦਾ ਘਰ ਬਣਵਾ ਕੇ ਇਹਦੇ ਸਿਰ ਤੇ ਛੱਤ ਬਣਾਈ ਜਾਵੇ।